ਭਰਾ ਜੀ, ਕੀ ਨਾਂ ਤੁਹਾਡਾ?
ਰਾਮ ਸਿੰਘ।
ਰਾਮ ਸਿੰਘ ਜੀ, ਜਿਸ ਤਰ੍ਹਾਂ ਕਿ ਤਿਉਹਾਰਾਂ ਦਾ ਮੌਸਮ ਆ ਰਿਹਾ ਹੈ, ਜੋ ਹੋਟਲਾਂ ਵਾਲੇ ਨੇ ਇਹ ਵੱਡੇ ਲੈਵਲ ਦੇ ਉੱਪਰ ਨਕਲੀ ਮਠਿਆਈਆਂ, ਨਕਲੀ ਖੋਆ ਤਿਆਰ ਕਰਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ, ਜੋ ਸਿਹਤ ਮਹਿਕਮਾ ਅਤੇ ਪ੍ਰਸ਼ਾਸਨ ਹੈ, ਇਸ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਸਿਹਤ ਮਹਿਕਮੇ ਤੇ ਪ੍ਰਸ਼ਾਸਨ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਵੀ ਤਿਉਹਾਰਾਂ ਦੇ ਦਿਨ ਆ ਰਹੇ ਨੇ, ਤਿਉਹਾਰਾਂ ਦੇ ਦਿਨਾਂ 'ਚ ਢਾਬਿਆਂ 'ਤੇ ਅਤੇ ਸਵੀਟ ਹਾਊਸਾਂ ਦੇ ਵਿੱਚ ਕਾਫੀ ਜ਼ਿਆਦਾ ਨਕਲੀ ਮਠਿਆਈਆਂ ਅਤੇ ਖੋਆ ਬਣ ਰਿਹਾ ਵਾ। ਪਲੀਜ਼ ਉਹਨਾਂ ਨੂੰ ਆ ਕੇ ਚੈਕਿੰਗ ਕਰਕੇ ਉਹਨਾਂ ਨੂੰ ਨਸ਼ਟ ਕੀਤਾ ਜਾਵੇ, ਤਾਂ ਜੋ ਕਿ ਲੋਕਾਂ ਦੇ ਘਰਾਂ ਤੱਕ ਨਕਲੀ ਮਠਿਆਈਆਂ ਅਤੇ ਖੋਆ ਨਾ ਪਹੁੰਚਿਆ ਜਾਵੇ। ਜੇ ਉਹਨਾਂ ਨਕਲੀ ਮਠਿਆਈਆਂ ਅਤੇ ਖੋਆ ਘਰਾਂ 'ਚ ਪਹੁੰਚ ਵੀ ਗਿਆ ਤਾਂ ਬੱਚਿਆਂ ਅਤੇ ਬਜ਼ੁਰਗਾਂ ਦੀ ਸਿਹਤ ਉੱਤੇ, ਲੀਵਰ 'ਤੇ ਮਾੜੇ ਇਫੈਕਟ ਪੈ ਸਕਦੇ ਨੇ। ਇਹ ਸਰਕਾਰ ਤੇ ਪ੍ਰਸ਼ਾਸਨ ਚੁਕੰਨਾ ਹੋ ਕੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਹਨੇ ਚੈਕਿੰਗ ਕੀਤੀ ਜਾਵੇ, ਤਾਂ ਜੋ ਕਿ ਨਕਲੀ ਮਾਲ ਫੜਿਆ ਜਾਵੇ ਅਤੇ ਲੋਕਾਂ ਨੂੰ ਸ਼ੁੱਧਤਾ ਚੀਜ਼ ਮਿਲੀ ਜਾਵੇ।
ਭਰਾ ਜੀ, ਜਿਸ ਤਰ੍ਹਾਂ ਕਿ ਦੇਖਣ ਵਿੱਚ ਆਇਆ, ਇਸ ਤਰ੍ਹਾਂ ਦੇ ਲੋਕ ਫੜ ਲਏ ਜਾਂਦੇ ਨੇ ਜੋ ਨਕਲੀ ਮਠਿਆਈਆਂ ਮ- ਅ, ਬਣਾਉਂਦੇ ਨੇ ਜਾਂ ਵੇਚਦੇ ਨੇ, ਕੀ ਉਹਨਾਂ ਉੱਪਰ ਤਿੰਨ ਸੌ ਸੱਤ ਨਹੀਂ ਲੱਗਣੀ ਚਾਹੀਦੀ, ਕਰਾ- ਇਰਾਦਾ ਕਤਲ ਨਹੀਂ ਲੱਗਣਾ ਚਾਹੀਦਾ?
ਭਾਜੀ, ਜੋ ਸਰਕਾਰ ਵੱਲੋਂ ਉਹ ਰੂਲ ਰੈਗੂਲੇਸ਼ਨ ਉਹਨਾਂ ਵਾਸਤੇ ਬਣੇ ਹੋਏ ਨੇ, ਉਹ ਰੈਗੂਲੇਸ਼ਨ ਦੇ ਹਿਸਾਬ ਨਾਲ ਉਹਨਾਂ ਦੇ ਪਰਚਾ ਦਰਜ ਕੀਤਾ ਹੋਣਾ ਚਾਹੀਦਾ ਜਾਂ ਉਹਨਾਂ ਦੇ ਲਾਇਸੈਂਸ ਕੈਂਸਲ ਹੋਣੇ ਚਾਹੀਦੇ ਨੇ।
ਅਸੀਂ ਇੱਕ ਆਰ ਟੀ ਆਈ ਕਢਵਾਈ ਸੀ, ਉਸ ਵਿੱਚ ਖੁਲਾਸਾ ਹੋਇਆ ਸੀ ਵੀ ਜਿੰਨੇ ਵੀ ਇਸ ਤਰ੍ਹਾਂ ਦੇ ਵਿਅਕਤੀ ਫੜੇ ਜਾਂਦੇ ਨੇ, ਉਹਨਾਂ ਉੱਪਰ ਮਾੜਾ ਮੋਟਾ ਜੁਰਮਾਨਾ ਜ਼ਰੂਰ ਕੀਤਾ ਜਾਂਦਾ, ਪਰ ਅੱਜ ਤੱਕ ਕਿਸੇ ਵੀ ਇੱਕ ਵਿਅਕਤੀ ਉੱਪਰ ਮੁਕੱਦਮਾ ਦਰਜ ਨਹੀਂ ਕੀਤਾ ਗਿਆ। ਕੀ ਲੱਗਦਾ ਕਿ ਜੋ ਸਿਹਤ ਮਹਿਕਮੇ ਦੇ ਅਧਿਕਾਰੀ ਨੇ ਸਿਰਫ ਆਪਣੀ ਹਰੀ ਚੁੰਝ ਕਰਕੇ ਇਹਨਾਂ ਨੂੰ ਖੁੱਲ੍ਹਾ ਛੱਡ ਦਿੰਦੇ ਨੇ?
ਦੇਖੋ ਜੀ, ਹਿੰਦੁਸਤਾਨ ਵਾਸਤੇ ਰੂਲ ਤੇ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹੇ ਨੇ, ਪਰ ਉਹ ਲੈ ਦੇ ਕੇ ਉੱਪਰ ਥੱਲੇ ਕਰਕੇ ਅਧਿਕਾਰੀਆਂ ਦੇ ਨਾਲ ਸੈਟਲਮੈਂਟ ਕਰਕੇ ਲੋਕ ਆਪਣਾ ਪਿੱਛਾ ਛੁਡਾ ਲੈਂਦੇ ਨੇ।
ਹੂੰ। ਸੋ ਇਹ ਇੱਕ ਆਮ ਨਾਗਰਿਕ ਨੇ ਜਿਨ੍ਹਾਂ ਦਾ ਕਹਿਣਾ ਵੀ ਜੋ ਤਿਉਹਾਰਾਂ ਦਾ ਮੌਸਮ ਹੈ, ਜੋ ਹੋਟਲ ਨੇ ਇਸ ਸ਼ਹਿਰ ਦੇ ਵਿੱਚ ਵੱਡੇ ਵੱਡੇ ਹੋਟਲ ਬਣੇ ਹੋਏ ਨੇ ਅਤੇ ਇਹਨਾਂ ਹੋਟਲਾਂ ਦੇ ਵਿੱਚ ਜਦੋਂ ਨਕਲੀ ਖੋਇਆ ਲਿਆ ਕੇ ਮਠਿਆਈ ਤਿਆਰ ਕੀਤੀ ਜਾਂਦੀ ਹੈ, ਸਫਾਈ ਦਾ ਬਿਲਕੁਲ ਖਿਆਲ ਨਹੀਂ ਰੱਖਿਆ ਜਾਂਦਾ, ਜਿਸ ਕਰਕੇ ਲੋਕ ਤਿਉਹਾਰਾਂ ਤੋਂ ਬਾਅਦ ਅਕਸਰ ਹੀ ਬਿਮਾਰ ਹੋ ਜਾਂਦੇ ਨੇ। ਇਹਨਾਂ ਦੇ ਉੱਪਰ ਸਿਹਤ ਮਹਿਕਮੇ ਵੱਲੋਂ ਸਖਤੀ ਨਾਲ ਚੈਕਿੰਗ ਕਰਨੀ ਚਾਹੀਦੀ ਹੈ, ਇਹਨਾਂ ਨੂੰ ਠੋਕ ਕੇ ਜੁਰਮਾਨੇ ਕਰਨੇ ਚਾਹੀਦੇ ਨੇ ਅਤੇ ਇਸ ਤੋਂ ਬਾਅਦ ਇਹਨਾਂ ਉੱਪਰ ਮੁਕੱਦਮਾ ਦਰਜ ਕੀਤਾ ਜਾਣਾ ਚਾਹੀਦਾ। ਲੋਕਾਂ ਦੀ ਜਾਨ ਨਾਲ ਜਾਨ ਨਾਲ ਖਿਲਵਾੜ ਕਰਦੇ ਨੇ, ਬੱਚਿਆਂ ਨਾਲ ਖਿਲਵਾੜ ਕਰਦੇ ਨੇ, ਇਹਨਾਂ ਉੱਪਰ ਇਰਾਦਾ ਕਤਲ ਦਾ ਮੁਕੱਦਮਾ ਕਰਨਾ ਕੀਤਾ ਜਾਣਾ ਚਾਹੀਦਾ।
ਖਿਲਵਾੜ ਕਰਦੇ।
ਸੋ ਮੈਂ ਮਿਲਦੇ ਹਾਂ ਇਸ ਤਰ੍ਹਾਂ ਦੇ ਨਵੀਆਂ ਅਪਡੇਟਸ ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ।